ਗੱਲ ਜਿਹੜਾ ਸ਼ੀਤਲੰਗਰਾਲ ਨੇ ਉਹ ਕਹਿੰਦੇ ਮੈਂ 2 ਸਾਲ ਦੇ ਵਿੱਚ ਮੈਂ ਤਾਂ ਬੜੇ ਕੰਮ ਕੀਤੇ ਆਪਣੇ ਵੈਸਟ ਦੇ ਵਿੱਚ ਕੀ ਲੱਗਦਾ ਉਹਨਾਂ ਨੇ ਕੰਮ ਕੀਤੇ ਨੇ ਜਿਵੇਂ ਤੁਸੀਂ ਦੱਸ ਰਹੇ ਹੋ ਮਿੱਠੂ ਦੇ ਵਿੱਚੋਂ ਵੜਿਆ ਤਾਂ ਕਿ ਨਹੀਂ ਜੀ ਆ ਬਸਤੀ ਮਿੱਠੂ ਜੋ ਵੜਿਆ ਤਾਂ ਕਿ ਉਹਨੇ ਕੀ ਕੰਮ ਕਰ ਰਹੇ ਆ ਹਾਂ ਸਵਾਇਦ ਡੜਾ ਸੱਟੇ ਤੋਂ ਸਵਾ ਉਹਨੂੰ ਕੰਮ ਨੇ ਕੀਤਾ ਉਹਨੇ ਜੀ ਡੜੇ ਸੱਟੇ ਦੀਆਂ ਦੁਕਾਨਾਂ ਖਰਾਤੀਆਂ ਨੇ ਸ਼ਰਾਬ ਦੇ ਆਮ ਜਿਹੜੀ ਹੈ ਸ਼ਰਾਬ ਖੁੱਲਿਆਂ ਵਿਕਣਦੀ ਆ ਨਸ਼ਾ ਜਿਹੜਾ ਖੁੱਲਿਆਂ ਵਿਕਣਦਿਆ ਇਹ ਕੰਮ ਸੀਤੇ ਕਰਾਲ ਦੇ ਖਰਾ ਦਿੰਦੇ ਨੇ ਕਾਲੀ ਕਸ ਤੋਂ ਜੀਦ ਕੋਰ ਪੂਰੇ ਟੱਕਰ ਦੇ ਰਹੇ ਉਹਨਾਂ ਨੂੰ ਹਾਂ ਜੀ ਹਾਂ ਜੀ ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਨੂੰ ਉਹ ਨਾ ਤੇ ਕੋਈ ਆਵਾਜ਼ ਨਹੀਂ ਆ ਗਈ ਅੱਛਾ ਇਹਨਾਂ ਦੇ ਆ ਗਈ ਆਪਣਾ ਭਾਈ ਅਕਾਲੀ ਦਲ ਲੈ ਗਏ ਨੇ ਜੀ ਅਕਾਲੀ ਦਲ ਨੂੰ ਜਿੰਦਾਬਾਦ ਆਪਣਾ ਅਕਾਲੀ ਬੋਲ ਸੋ ਜੀ ਬੀਬੀ ਸਜੀਤ ਕੌਰ ਨੂੰ ਐਮ ਐਲ ਏ ਬਣਾਓਗੇ ਪੂਰਾ ਬਹੁਮਤ ਦਿਓਗੇ ਹਾਂ ਜੀ ਪੂਰਾ ਜਗਰ ਪ੍ਰਿੰਦੂ ਸਿੰਘ ਨੇ ਬਹੁਤ ਹੀ ਜ਼ਿਆਦਾ ਕੰਮ ਵਧੀਆ ਕੀਤੇ ਆ ਬਸਤੀ ਵਿੱਚ ਜੀ ਜੀ ਉਹਨੂੰ ਵੇਖਦੇ ਆਂ ਅਸੀਂ ਜੀ ਬੀਬੀ ਸਜੀਤ ਕੌਰ ਨੂੰ ਵੋਟ ਪਾਣਾ ਪਸੰਦ ਕਰਾਂਗੇ ਬਿਲਕੁਲ ਤਾਂ ਕਿ ਹੋਰ ਨਾ ਸਾਡੇ ਸਾਹਮਣੇ ਝਾੜੂ ਆ ਨਾ ਸਾਡੇ ਸਾਹਮਣੇ ਪੰਜਾ ਆ ਆਪਣੇ ਸਾਹਮਣੇ ਸਾਡੇ ਬੁੱਲਿਆ ਵੈਲਕਮ ਜਬੀਟੀ ਦੇਖ ਰਹੇ ਸਾਰੇ ਦਸ਼ਕਰਾਂ ਸਵਾਗਤ ਹੈ ਜਿਵੇਂ ਕਿ ਬਾਏ ਇਲੈਕਸ਼ਨ ਜਲੰਧਰ ਵੈਸਟ ਦੇ ਵਿੱਚ ਐਮ ਐਲ ਏ ਸੀਟ ਦੇ ਅਨਾਉਂਸ ਹੋ ਚੁੱਕੇ ਨੇ ਤੇ ਉੱਤੇ ਹੀ ਲੋਕ ਜਿਹੜੇ ਉਮੀਦਵਾਰ ਨੇ ਪੰਜ ਪਾਰਟੀਆਂ ਦੇ ਉਮੀਦਵਾਰ ਹੋਏ ਉਹਨਾਂ ਨੇ ਆਪਣੇ ਜਿਹੜੇ ਆ ਨਾਮਗਨ ਪੱਤਰ ਵੀ ਭਰ ਦਿੱਤੇ ਗਿਆ ਔਰ ਜਿਹੜੇ ਆ ਰੈਲੀਆਂ ਵੀ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਗਿਆ ਲੋਕਾਂ ਵੱਲੋਂ ਜਿਹੜੇ ਅਸੀਂ ਗੱਲਬਾਤ ਕਰਦੇ ਆ ਅਸੀਂ ਇਹ ਪਹੁੰਚੇ ਆ ਜਲੰਧਰ ਮਿੱਟੂ ਬਸਤੀ ਦੇ ਵਿੱਚ ਤੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ ਲੋਕਾਂ ਤੋਂ ਜਾਣਦੇ ਆ ਕਿ ਕੌਣ ਐਮ ਐਲ ਏ ਬਣ ਕੇ ਜਿਹੜਾ ਵਿਧਾਨ ਸਭਾ ਦੇ ਵਿੱਚ ਭੇਜਿਆ ਜਾਵੇ ਗੱਲ ਕਰਦੇ ਆ ਸਸ ਸਸੀ ਗੱਲ ਜੀ ਸਤਿ ਸ਼੍ਰੀ ਅਕਾਲ ਗੱਲ ਕਰੀਏ ਕਿ ਜਿਹੜੇ ਕਾਂਗਰਸ ਤੋਂ ਸੁਰਿੰਦਰ ਕੌਰ ਨੇ ਬੀਬੀ ਸੁਰਿੰਦਰ ਕੌਰ ਨੇ ਕੀ ਲੱਗਦਾ ਹੋ ਜਿੱਤ ਕੇ ਐਮ ਐਲ ਏ ਬਣਨਗੇ ਜਾਂ ਕਿਸੇ ਹੋਰ ਪਾਰਟੀ ਦਾ ਗੱਲ ਇਦਾਂ ਆ ਵੈਕੂ ਜੀ ਦਾ ਖਲਸਾ ਵਿਕਸ਼ਪਤੀ ਅਬ ਤੋਂ ਬਈਨਾ ਕੇ ਸਾਨੂੰ ਤੱਕ ਕਾਂਗਰਸ ਦਾ ਨਾਂ ਹੀ ਪਸੰਦ ਨਹੀਂ ਆਏਗਾ ਜੀ ਬਾਕੀ ਤਾਂ ਗੱਲ ਰਹੀ ਜਿੱਤੜ ਦੇ ਹਾਰਨ ਦੀ ਵੱਖਰੀ ਗੱਲ ਆ ਕਿਉਂਕਿ ਅਸੀਂ ਤਾਂ ਕਾਂਗਰਸ ਦਾ ਨਾਂ ਸੁਣ ਕੇ ਹੀ ਜਿਹੜਾ ਸਨੋ ਰਜੀ ਹੁੰਦੀ ਆ ਜੀ ਕਿਉਂ ਅਸੀਂ ਦਿੱਲੀ ਤੋਂ ਆਏ ਹੋਏ ਆ ਬਿਲਕੁਲ 1984 ਦੇ ਮਾਰਸੀ ਚਲ ਕੇ ਵੇਖੀ ਆ ਜੀ ਰਮੰਦਰ ਸਾਹਿਬ ਦਾ ਅਟੈਕ ਵੇਖਿਆ ਜੀ ਇਹ ਕਾਂਗਰਸ ਜੋ ਕੇ ਖੂਨੀ ਪੰਜਾ ਜੀ ਸਾਡਾ ਇਦਾਂ ਕੋਈ ਤਾਲੁਕ ਨਹੀਂ ਹੈਗਾ ਜੀ ਨਾ ਅਸੀਂ ਇਹਨਾਂ ਨੂੰ ਪਸੰਦ ਕਰੀਏ ਜੀ ਨਾ ਇਹਨਾਂ ਨਾਲ ਅਸੀਂ ਕਰੇ ਇਹਨਾਂ ਨੂੰ ਵੋਟ ਪਾਈਏ ਤੇ ਨਾ ਕਰੇ ਪਾਉਣੀ ਹੈ ਜੀ ਬਾਕੀ ਰਹਿ ਗਈ ਜਿਹੜੀ ਇੱਥੇ ਸੁਰਜੀਤ ਕੌਰ ਖਾਲਸਾ ਜੀ ਜੋ ਅਕਾਲੀ ਦਲ ਵੱਲੋਂ ਕੈਂਡੀਡੇਟ ਆ ਜੀ ਬਿਲਕੁਲ ਉਹ ਸਰਦਾਰ ਜੀ ਸਰਗਵਾ ਸਿੰਘ ਸਰਦਾਰ ਜਸਦਾ ਪੀਤਲ ਸਿੰਘ ਦੀ ਧਰਮ ਬੰਦਨੀ ਹੈ ਬਿਲਕੁਲ ਜੈਦਰ ਪ੍ਰੀਤਮ ਸਿੰਘ ਨੇ ਬਹੁਤ ਹੀ ਜ਼ਿਆਦਾ ਕੰਮ ਵਧੀਆ ਕੀਤੇ ਆ ਬਸਤੀ ਮੱਡੂ ਜੀ ਜੀ ਉਹਨੂੰ ਵੇਖਦੇ ਆਂ ਅਸੀਂ ਜੇ ਵਿਭੂਜਿਤ ਗੌਰ ਨੂੰ ਵੋਟ ਬਣਾ ਪਸੰਦ ਕਰਾਂਗੇ ਤਾਂ ਕਿ ਹੋਰ ਨਾ ਸਾਡੇ ਸਾਹਮਣੇ ਝਾੜੂ ਆ ਨਾ ਸਾਡੇ ਸਾਹਮਣੇ ਪੰਜਾ ਆ ਨਾ ਸਾਡੇ ਸਾਹਮਣੇ ਸਾਡੇ ਬੁੱਲ ਆ ਇਹ ਗੱਲ ਗੱਲ ਕਰੀਏ ਕਿ ਜਿਹੜੇ ਆਮ ਆਮੀ ਪਾਰਟੀ ਆ 2 ਸਾਲ ਦੀ ਉਹਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਉਹਦੀ ਕਾਰਗੁਜ਼ਾਰੀ ਬਿਲਕੁਲ ਨਹੀਂ ਲਿਆ ਜੀ ਕਿਉਂਕਿ ਉਹਦੀ ਕਾਰਗੁਜ਼ਾਰੀ ਤਾਂ ਵੇਖ ਹੀ ਲਿਆ ਆਪਾਂ ਜੀ 130 130 ਕਰ ਕਰ ਕਰਕੇ ਵੇਖ ਲਓ ਤਿੰਨ ਸੀਟਾਂ ਆਈਆਂ ਨੇ ਜੀ ਕਿਤੇ 92 ਸੀਟਾਂ ਵਾਲੀ ਜੀ ਵਿਧਾਨ ਸਭਾ ਦੇ ਜਿ ਬੈਠੇ ਹੋਣ ਤੇ ਕਿਤੇ ਤਿੰਨ ਸੀਟਾਂ ਲੋਕ ਸਭਾ ਦੀਆਂ ਮਿਲਣਾਂ ਜੀ ਤੇ ਆਪਣੇ ਆਪ ਵੀ ਅੰਦਾਜ਼ਾ ਜਿੰਦਾ ਪੰਜਾਬ 'ਚ ਕੀ ਹਾਲਾਤ ਹੈ ਝਾੜੂ ਦਾ ਜੀ ਝਾੜੂ ਵਾਲੇ ਬਿਲਕੁਲ ਨਿਕਰੇ ਆ ਨਾ ਅੱਜ ਤੱਕ ਲੋਕਾਂ ਨੂੰ ਗਵਰਨਮੈਂਟ ਮੁਲਾਜ਼ਮਾਂ ਨੂੰ ਤਨਖਾਹ ਵੀ ਤੱਕ ਅੱਜ ਤੱਕ ਦੇਰੀ ਝਕੇ ਇੱਥੋਂ ਤੱਕ ਹਾਲਾਤ ਹੋ ਗਈ ਆ ਜੋ ਕਿ ਆ ਸਾਡੇ ਬਸਤੀ ਮਿੱਠੂ ਦਾ ਹਾਲ ਇੱਥੇ ਸਿਪਾਈ ਸੇਵਕ ਸੀਗੀ ਬੀਬੀ ਜੀ ਉਹਨਾਂ ਦੀ ਮੌਤ ਹੋ ਗਈ ਆ ਜੀ ਉਸ ਤੋਂ ਬਾਅਦ ਉਹਨਾਂ ਦੇ ਕੋਈ ਕੈਂਡੀਡੇਟ ਨਹੀਂ ਦਿੱਤਾ ਨਾ ਉਹਦੇ ਬੱਚਿਆਂ ਨੂੰ ਦਿੱਤਾ ਨਾ ਕੋਈ ਹੋਰ ਕੋਈ ਸਿਪਾਈ ਸੇਵਕ ਭੇਜਿਆ ਆਹ ਵੇਖ ਲਓ ਇੱਧਰ ਹਾਲ ਵੇਖੋ ਪੂੜੇ ਜਿਹੜੇ ਸ਼ੀਤਲੰਗਰਾਲ ਨੇ ਉਹ ਕਹਿੰਦੇ ਮੈਂ 2 ਸਾਲ ਦੇ ਵਿੱਚ ਮੈਂ ਤਾਂ ਬੜੇ ਕੰਮ ਕੀਤੇ ਆਪਣੇ ਵੈਸਟ ਦੇ ਵਿੱਚ ਕੀ ਲੱਗਦਾ ਉਹਨਾਂ ਨੇ ਕੰਮ ਕੀਤੇ ਨੇ ਜਿਵੇਂ ਤੁਸੀਂ ਦੱਸ ਰਹੇ ਹੋ ਮਿੱਠੂ ਦੇ ਜੋ ਵੜਿਆ ਧੱਕ ਨਹੀਂ ਜੀ ਆ ਅਸਤੇ ਮਿੱਠੂ ਜੋ ਵੜਿਆ ਤੱਕ ਨਹੀਂ ਉਹਨੇ ਕੀ ਕੰਮ ਕਰ ਰਹੇ ਆ ਆ ਸਵਾਇ ਦੜਾ ਸੱਟੇ ਤੋਂ ਸਵਾ ਹੋਰ ਕੋ ਕੰਮ ਨੇ ਕੀਤਾ ਉਹਨੇ ਜੀ ਦੜੇ ਸੱਟੇ ਦੀਆਂ ਦੁਕਾਨਾਂ ਖਰਾਤੀਆਂ ਨੇ ਸ਼ਰਾਬ ਦੇ ਆਮ ਜਿਹੜੀ ਹੈ ਸ਼ਰਾਬ ਖੁੱਲਿਆਂ ਵਕੰਡੀ ਆ ਨਸ਼ਾ ਜਿਹੜਾ ਖੁੱਲਿਆਂ ਵਕੰਡਿਆ ਇਹ ਕੰਮ ਸੀ ਤੇ ਅਕਰਾਲ ਦੇ ਕਰਵਾ ਦਿੰਦੇ ਨੇ ਤੇਰੀ ਕੋ ਸਾਹਬ ਨੇ ਕਰਵਾਉਂਦੇ ਨੇ ਭਾਈ ਲਾਟਰੀ ਸਟੋਰ ਜਿਹੜੇ ਲੱਖ ਲੱਖ ਰੁਪਏ ਦੇ ਲੈਂਦੇ ਨੇ ਭਾਈ ਕਿਵੇਂ ਕਿਵੇਂ ਲੱਗਦਾ ਕਿ ਆਮ ਆਦਮੀ ਪਾਰਟੀ 2 ਸਾਲ ਰਹੀ ਹੈ ਕੋਈ ਕੰਮ ਕੋ ਕਿੱਥੇ ਕਿ ਨਹੀਂ ਕੀਤਾ ਇਹ ਨੇ ਤੁਸੀਂ ਆਪ ਹੀ ਦੇਖ ਲਓ ਕਿੱਥੇ ਹੋਏ ਨੇ ਲਾਈਟਾਂ ਦੇਖ ਲਓ ਚਲਦੀਆਂ ਵੀ ਨੇ ਉੱਪਰ ਮਾਰੋ ਤਾਂ ਜੀ ਮਾਰੇ ਦੇਖੋ ਤਾਂ ਸਹੀ ਭਾਜੀ ਪੁੱਛ ਨਹੀਂ ਹੋਇਆ ਭਾਜੀ ਹਾਂ ਸਾਰਾ ਬਸਤੀ ਦਾ ਨਾ ਬੇੜਾ ਕਰਕੇ ਇਹਨਾਂ ਨੇ ਕਰਕੇ ਰੱਖ ਪਾਇਆ ਹੈ ਚੀਤਲੰਗਰਾਲ ਤੇ ਕਹਿੰਦੇ ਮੈਂ ਬੜੇ ਕੰਮ ਕਰਾਇਆ ਮੈਨੂੰ ਕੰਮ ਪਾਰਟੀ ਕੰਮ ਨਹੀਂ ਕਰਨ ਦਿੰਦੀ ਇਸ ਕਰਕੇ ਇਸ ਕਰਕੇ ਮੈਂ ਅਸਤੀਫਾ ਦਿੱਤਾ ਮੇਰੀ ਗੱਲ ਸੁਣੋ ਅਸਤੀਫਾ ਉਹਨੇ ਨੇ ਉਹਨੇ ਦਿੱਤਾ ਜ਼ਰੂਰ ਹੈ ਉਹਨੂੰ ਪਤਾ ਹੈ ਕਿ ਸਾਡੇ ਨਾਲ ਕਿਸੇ ਨੇ ਖੜਨਾ ਨਹੀਂ ਹੈਗਾ ਪੈਸੇ ਖਾ ਗਿਆ ਬਸ ਹੋਰ ਕੀ ਮਿਲਣਾ ਜੀ ਠੀਕ ਹੈ ਕਿ ਨਹੀਂ ਤੁਹਾਨੂੰ ਵੀ ਪਤਾ ਹੀ ਹੈ ਆ ਦੇਖ ਲਓ ਤੁਹਾਡੇ ਸਾਹਮਣੇ ਹੀ ਆ ਲੈਟਾ ਚਲਦੀ ਹੈ ਪੈਨੇ ਆਹ ਕੰਮ ਹੋਇਆ ਹੀ ਨਹੀਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਕਿਵੇਂ ਦੇਖਦੇ ਹੋ ਹਾਂਜੀ ਆਪਣਾ ਭਾਈ ਅਕਾਲੀ ਦਲ ਲੈ ਗਏ ਨੇ ਜੀ ਅਕਾਲੀ ਦਲ ਨੂੰ ਜਿੰਦਾਬਾਦ ਹੈ ਆਪਣਾ ਅਕਾਲੀ ਸੋ ਜੀ ਬੀਬੀ ਸਜੀਤ ਕੌਰ ਨੂੰ ਐਮਐਲਏ ਬਣਾਓਗੇ ਪੂਰਾ ਬਹੁਮਤ ਦੋਗੇ ਹਾਂ ਜੀ ਪੂਰਾ ਪੂਰੀ ਸਹਿਮਤ ਹੈ ਆਪਣਾ ਆਪਣੀ ਪੂਰੀ ਸਹਿਮਤ ਹੈ ਜੀ ਜੀ ਹਾਂ ਜੀ ਆਪਾਂ ਨਾਲ ਖੜੇ ਆ ਜਹੇਦਾਰ ਪ੍ਰੀਤਮ ਸਿੰਘ ਪਹਿਲਾਂ ਸੀਗੇ ਆਪਾਂ ਹੁਣ ਵੀ ਖੜੇ ਆ ਉਹਨਾਂ ਨਾਲ ਹੀ ਰਾਜਪੂਤ ਭਾਈ ਜਾ ਰਿਹਾ ਆਪਣਾ ਐਦਾਂ ਦਾ ਕੋਈ ਚੱਕਰ ਨਹੀਂ ਠੀਕ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਲੋਕਾਂ ਦੇ ਨਾਲ ਕੀ ਲੱਗਦਾ ਹੈ ਕਿ ਜਿਹੜੇ ਇੱਥੋਂ ਕਾਂਗਰਸ ਤੋਂ ਸੁਰਿੰਦਰ ਕੌਰ ਨੇ ਉਹ ਜਿੱਤਣਗੇ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ ਨਹੀਂ ਜੀ ਕੋਈ ਨਹੀਂ ਦੇ ਲਈ ਕਾਲੀ ਦਾਦਾ ਆ ਸਾਚ ਅਕਾਲੀ ਦਲ ਤੋਂ ਸੁਜੀਤ ਕੋਰ ਪੂਰੇ ਟੱਕਰ ਦੇ ਰਹੇ ਉਹਨਾਂ ਨੂੰ ਹਾਂ ਜੀ ਹਾਂ ਜੀ ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਨੂੰ ਉਹਨਾਂ ਦੀ ਕੋਈ ਆਵਾਜ਼ ਨਹੀਂ ਹੈਗੀ ਅੱਛਾ ਇਹਨਾਂ ਦੀ ਹੈਗੀ ਜੀ ਹਾਂ ਅਕਾਲੀ ਦਲ ਦਾ ਪੂਰਾ ਜੋਰ ਹੈ ਹਾਂ ਅੱਛਾ ਐਮ ਐਲ ਏ ਉਹੀ ਬਣਨਗੇ ਹਾਂ ਐਥੇ ਉਹੀ ਬਣਨਗੇ ਬਸ ਇੱਜੇ ਓਕੇ ਇਹਨੇ ਸਾਰੇ ਹੋਰ ਵੀ ਜਿਹੜੇ ਇੱਥੇ ਲੋਕ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕਿਵੇਂ ਦੇਖਦੇ ਨੇ ਉਹ ਕਿਸ ਨੂੰ ਐਮਐਲਏ ਬਣਾ ਕੇ ਭੇਜਣਗੇ ਅੰਦੀ ਕੀ ਲੱਗਦਾ ਇਲੈਕਸ਼ਨ ਆ ਗਏ ਨੇ ਕਿਹਨੂੰ ਐਮਐਲਏ ਬਣਾਓਗੇ ਸਾਡੇ ਵੱਲ ਸਾਰੇ ਇੱਕੋ ਜਿਹੇ ਨੇ ਨਹੀਂ ਕਾਂਗਰਸ ਦੇ ਉਮੀਦਵਾਰ ਜਿਹੜੇ ਬੀਬੀ ਸੁਰਿੰਦਰ ਕੋਰ ਬੀਬੀ ਸੁਰਿੰਦਰ ਕੋਰ ਨੇ ਕਿਵੇਂ ਲੱਗਦਾ ਕਿ ਉਹ ਜਿੱਤਣਗੇ ਇਹ ਤਾਂ ਜਿੱਤੀ ਸਕਦੇ ਆ ਜਿੱਤੀ ਸਕਦੇ ਆ ਕਾਂਗਰਸੀ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ 2 ਸਾਲ ਹੋ ਗਏ ਉਹਨਾਂ ਨੂੰ ਉਹਨਾਂ ਨੇ ਕੁਝ ਨਹੀਂ ਕੀਤਾ ਜੀ ਜੀ ਪਾਣੀ ਦੀ ਨਹੀਂ ਸੀ ਪਤਾਗੀ ਪੈਨਸ਼ਨਾਂ ਵੀ ਘਟਲੇ ਅੱਗੇ ਕਹਿੰਦੇ ਸੀ ਨਾ ਪੈਨਸ਼ਨਾਂ ਦੇਣੀਆਂ ਨੇ ਪੈਨਸ਼ਨਾਂ ਨਹੀਂ ਵੀ ਦਿੱਤੀਆਂ ਫੇਰ ਖਰਚੇ ਇੰਨੀ ਮਹਿੰਗਾਈ ਬਹੁਤ ਆ ਜੀ ਮਗਾਈ ਕੀ ਆ ਗਰੀਬ ਦਾ ਕੋਈ ਸੋਚ ਨਹੀਂ ਆ ਗਾ ਜਿੱਥੇ ਦੇਖੋ ਉੱਥੇ ਗਾਂਦੇ ਉੱਥੇ ਦੇ ਖਰਚੇ ਵਾਧੂ ਨੇ ਤੇ ਬੰਦਾ ਗਰੀਬ ਕਿੱਥੇ ਜਾਵੇਗਾ ਜਿਹੜੇ ਵਾਦੇ ਕੀਤੇ ਉਹਨਾਂ ਨੇ ਕੋਈ ਵੀ ਪੂਰਾ ਨਹੀਂ ਕੀਤਾ ਤਾਂ ਪੂਰਾ ਕੋਈ ਨਹੀਂ ਕੀਤਾ ਐਤੋਂ ਪਹਿਲੇ 2 ਸਾਲ ਸ਼ੀਤ ਲੰਗਰਾਲ ਰਹੇ ਨੇ ਕੀ ਲੱਗਦਾ ਉਹਨਾਂ ਨੇ ਕੋਈ ਕੰਮ ਕੀਤਾ ਸ਼ੀਤ ਲੰਗਰਾਲ ਨੇ ਕੁਝ ਵੀ ਨਹੀਂ ਕੀਤਾ ਕਦੀ ਆਏ ਇੱਥੇ ਆਏ ਨਹੀਂ ਕਿ ਅਸੀਂ ਕੰਮ ਤੇ ਜਾਂਦੇ ਅਸੀਂ ਮਿਹਨਤ ਕਰਦੇ ਆਂ ਅਧੜੀ ਧੱਪਾ ਕਰਦੇ ਅਸੀਂ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆਂ ਕੀ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ 2 ਸਾਲ ਦੀ ਕੀ ਨਕਸ਼ੇ ਵੀ ਦੇਖ ਰਹੇ ਹੋ ਉਹ ਵੀ ਤੇ کہہ ਰਹੇ ਹਨ ਕੁਛ ਕਰ ਰਿਹਾ ਜੀ ਇਹ ਤਾਂ ਕੁਛ ਨਹੀਂ ਕਰ ਰਿਹਾ ਕੁਛ ਨਹੀਂ ਕਰ ਰਿਹਾ ਫਿਰ ਹੁਣ ਕਿਨੂੰ ਐਮਐਲਏ ਬਣਾਓਗੇ ਇਲੈਕਸ਼ਨ ਆ ਗਏ ਨੇ ਕਿਨੂੰ ਐਮਐਲਏ ਬਣਾਓਗੇ ਕਾਂਗਰਸ ਪਾਰਟੀ ਦਾ ਉਮੀਦਵਾਰ ਹੈ ਅਕਾਲੀ ਦਲ ਦਾ ਹੈ ਕਿਨੂੰ ਬਣਾਓਗੇ ਕਿੰਨੀ ਜੀ ਹਾਂ ਬੀਬੀ ਜ਼ਿੰਦਰ ਕੋ ਨੂੰ ਪੂਰੀ ਸਪੋਰਟ ਕਰੋਗੇ ਪੂਰੀ ਕਰ ਜੀ ਉਹ ਤੇ ਕਾਂਗਰਸ ਦਾ ਉਮੀਦਵਾਰ ਪਸੰਦ ਕਰਦੇ ਹਾਂ ਹਾਂ ਕਿਉਂ ਉਹਨੇ ਅੱਗੇ ਕੀਤਾ ਤੇ ਹੁਣ ਵੀ ਕਰੂਗਾ ਉਹ ਕਿਉਂਕਿ ਸਾਡੇ ਬਿੱਲ ਮਾਫ ਕੀਤੇ ਉਹਨੇ ਕੀਤੇ ਜੀ ਉਨੇ ਚੰਨੀ ਹੈ ਚੰਨੀ ਕੁਛ ਕਰੇਗਾ ਜੀ ਜੋ ਮੋਦੀ ਨੇ ਕੋਈ ਕੀਤਾ ਉਹ ਉਹ ਵੀ ਨਹੀਂ ਤੇ ਮੋਦੀ ਵੀ ਨਹੀਂ ਇੱਥੇ ਕੋਈ ਵੀ ਨਹੀਂ ਕੀਤਾ ਮਿੱਟੂ ਵਰਤੇ ਕੋਈ ਵੀ ਨਹੀਂ ਕੀਤਾ ਕਾਂਗਰਸ ਤੇ ਪੂਰੀ ਉਮੀਦ ਹੈ ਤੁਹਾਨੂੰ ਟੈਂਕੀ ਦਾ ਪਾਣੀ ਲਵਾ ਟੈਂਕੀ ਲਵਾ ਉਹ ਵੀ ਨਹੀਂ ਲਵਾਇਆ ਜੀ ਅੱਜ ਕੁਝ ਵੀ ਨਹੀਂ ਕੀਤਾ ਪਾਣੀ ਦਾ ਇੰਨਾ ਤਾਂਗ ਨੂੰ ਕਹਿੰਬਿਆ ਹੋਰ ਵੀ ਲੋਕਾਂ ਦੇ ਨਾਲ ਇੱਥੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿਵੇਂ ਲੋਕਾਂ ਦੇ ਜਿਹੜੇ ਆ ਰੁਝਾਨ ਨੇ ਲੋਕ ਕਿਸ ਨੂੰ ਵੋਟ ਪਾ ਕੇ ਐਮਐਲਏ ਬਣਾਣਗੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਭਾਜੀ ਕੀ ਲੱਗਦਾ ਕਾਂਗਰਸ ਤੋਂ ਉਮੀਦਵਾਰ ਸੁਰਿੰਦਰ ਕੋਰ ਨੇ ਲੱਗਦਾ ਐ ਐਮਐਲਏ ਬਣਨਗੇ ਭਾਜੀ ਬੰਨਣਾ ਚਾਹੀਦਾ ਉਹਨਾਂ ਨੂੰ ਜੀ ਅੱਛਾ ਜੀ ਬਾਕੀ ਸ਼ੀਤਲ ਸਾਹਿਬ ਦੇ ਵੀ ਹੈਗੇ ਚਾਂਸ ਬਾਕੀ ਬਾਕੀ ਅੱਗੇ VOTERਾਂ ਦੇ ਸਿਰ ਤੇ ਐ ਜੀ ਬਾਕੀ ਸ਼ੀਤਲ ਉਂਗਰਾਲ ਦੀ ਕਾਰਗੁਜ਼ਾਰੀ 2 ਸਾਲ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਸ਼ੀਤਲ ਉਂਗਰਾਲ ਨੇ ਜੀ ਦੇਖੋ ਜੀ ਆਪਾਂ ਦਾ ਦੇਖਿਆ ਜਿੱਤ ਤੱਕ ਫਿਲਹਾਲ ਦਾ ਤਾਂ ਅਜੇ ਨਾ ਉਹਨਾਂ ਨੇ ਕੀ ਕੀਤਾ ਕੀ ਨਹੀਂ ਕੀਤਾ ਨਾ ਹੀ ਇਹਨਾਂ ਨੇ ਕਾਂਗਰਸ ਨੇ ਕੀਤਾ ਬਾਕੀ ਇਹ ਹੁਣ ਜਨਤਾ ਦੇ ਐ ਜੀ ਤਾਨੂੰ ਪਤਾ ਹੀ ਹੁਣ ਪਿੱਛੇ ਕੀ ਕਿੰਨਾ ਝਟਕਾ ਦਿੱਤਾ ਠੀਕ ਹੈ ਨਾ ਜੀ ਕਾਂਗਰਸ ਨੇ ਕਾਂਗਰਸ ਆ ਗਈ ਹੈ ਕਿੰਨਾ ਪਾਪ ਪਾਰਟੀ ਚ ਬਣਾ ਦੇ ਦੇਵਾਨੇ ਦਾ ਬੀਜੇਪੀ ਦਾ ਆਪਾਂ ਤਾਂ ਕਹਿੰਦੇ ਵੀ ਜਿਹੜੀ ਵੀ ਆਵੇ ਗਰੀਬ ਬੰਦੇ ਦੀ ਜਿਹੜੀ ਸਹਾਇਤਾ ਕਰਨੀ ਚਾਹੀਦੀ ਹੈ ਹਰ ਕਿਸੇ ਲਈ ਠੀਕ ਹੈ ਨਾ ਕੋਈ ਵੀ ਪਾਰਟੀ ਆਵੇ ਸੁਧਾਰ ਕਰਨਾ ਚਾਹੀਦਾ ਪਰ ਜਨਤਾ ਜਦੋਂ ਜਦੋਂ ਵੋਟ ਲੈਣੀ ਹੁੰਦੀ ਹੈ ਉਹ ਜਨਤਾ ਦੇ ਦਿਵਾਲੇ ਮੁਰਗੇ ਜਦੋਂ ਆਉਂਦੀ ਜਾਂਦੀ ਹੈ ਪਾਰਟੀਆਂ ਮੁਰਗੇ ਕੋਈ ਜਨਤਾ ਨੂੰ ਨਹੀਂ ਪੁੱਛਦਾ ਭਾਜੀ ਆਪਾਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਇੱਥੋਂ ਬੀਬੀ surjit kaur ਖੜੇ ਨੇ ਅਕਾਲੀ ਦਲ ਵੱਲੋਂ ਕੀ ਲੱਗਦਾ ਉਹਨਾਂ ਨੂੰ ਬਹੁਮਤ ਮਿ ਵਸਤੀ ਕਰੇਗੀ ਜੀ ਉਹ ਤਾਂ ਵੈਸੇ ਦਾ ਜੀ ਵੈਸੇ ਕਟੜ ਅਦਾਲੀਦਾਨੇ ਹੋਗੀ ਮਿਲਦਾ ਉਹਨਾਂ ਨੂੰ ਪਹਿਲਾਂ ਵੀ ਸਮਰਥਨ ਮਿਲਦਾ ਹੁਣ ਵੀ ਮਿਲੂਗਾ ਉਹਨੇ ਮਿਲੂਗਾ ਮਿਲਦਾ ਸਾਰੀ ਪਾਰਟੀਆਂ ਨੂੰ ਇਦਾਂ ਬਾਕੀ ਕਹਿੰਦੇ ਭਾਵੇਂ ਕਿਸਮਤ ਹੁੰਦੀ ਹੈ ਉਹਦਾ ਵੋਟਾਂ ਵਾਲੇ ਦਿਨ ਪਤਾ ਲੱਗਦਾ ਜੀ ਪੜੜਾ ਕਿਧਰ ਭਾਦੀ ਹੋ ਰਿਹਾ ਠੀਕ ਹੈ ਨਾ ਜੀ ਇਸ ਇਸਨ ਸਾਡੇ ਨਾਲ ਜਿਹੜੇ ਮਿੱਟੂ ਬੱਸੀ ਦੇ ਇਲਾਕਾ ਨਿਵਾਸੀ ਜਿਨ੍ਹਾਂ ਨੇ ਲੋਕਾਂ ਨੇ ਜਿਹੜਾ ਕਿਹਾ ਕਿ ਜਿਹੜੀ ਹੁਣ ਨਵੀਂ ਕੋਈ ਸਰਕਾਰ ਤੋਂ ਐਮਐਲਏ ਬੰਨਾ ਚਾਹੀਦਾ ਭਾਵੇਂ ਉਹ ਕਾਂਗਰਸ ਦਾ ਹੋਵੇ ਭਾਵੇਂ ਉਹ ਅਕਾਲੀ ਦਲ ਤੋਂ ਹੋਵੇ ਉਹ ਆਮ ਆਦਮੀ ਪਾਰਟੀ ਨੂੰ ਕੋਸਦੇ ਹੋਏ ਨਜ਼ਰ ਆਏ ਨੇ ਜਲੰਧਰ ਮੈਨ ਕੈਮਰਾ ਜਲੰਧਰ ਮੈਨ ਕੈਮਰਾਮੈਨ ਰਾਜੂ ਦੇ ਨਾਲ ਅਨਕੀ ਜਨੇਜਾ ਤਲਗਮ ਜਾਪੜੀ